ਸਾਡੇ ਡੀਸੀਪੀ ਸ਼੍ਰੀ ਹਰਪ੍ਰੀਤ ਮੰਡੇਰ ਜੀ ਏਡੀਸੀਪੀ ਦਰਪਨਾਲੂ ਵਾਲੀਆ ਤੇ ਸ਼੍ਰੀ ਸੁਰਿੰਦਰ ਕੁਮਾਰ ਜੀ ਏਸੀਪੀ ਸੈਂਟਰਲ ਇਹਨਾਂ ਦੀ ਅਗਵਾਈ ਹੇਠ ਇੱਕ ਬਹੁਤ ਵੱਡੇ ਗਰੋਧਾ ਇੱਕ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਨੂੰ ਫੜ ਕੇ ਇੱਕ ਜਿਹੜੀ ਗੈਂਗਵਾਰ ਹੋਣ ਦੀ ਸੰਭਾਵਨਾ ਸੀ ਹੋਰ ਕ੍ਰਾਈਮ ਹੋਣ ਦੀ ਸੰਭਾਵਨਾ ਸੀ ਉਹਦਾ ਜਿਹੜਾ ਪਰਦਾ ਫਾਸ਼ ਕੀਤਾ ਉਹਨੂੰ ਨਿਊਟਰਲਾਈਜ਼ ਕੀਤਾ ਰਾਹੁਲ ਰੌਲਾ ਜਿਹੜਾ ਕਿ ਕਰੀਬ 12 12 ਮੁਕਦਮਿਆਂ ਦੇ ਵਿੱਚ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਉਹਦਾ ਇੱਕ ਹੋਰ ਗੁਰਿੰਦਰ ਗौरा ਉਹਦੇ ਨਾਲ ਉੱਥੇ ਡਿਸਪਿਊਟ ਹੋਇਆ ਇਹ ਜਿਹੜਾ ਗੁਰਿੰਦਰ ਗौरा ਸੀ ਇਹ ਗੋਲਡੀ ਬਰਾੜ ਦਾ ਜੀਜਾ ਸੀ ਇਹਨਾਂ ਦਾ ਆਪਸੀ ਡਿਸਪਿਊਟ ਹੋਇਆ ਉਸ ਡਿਸਪਿਊਟ ਦੇ ਤਹਿਤ ਇਹਨੇ ਉਹਨੂੰ ਗੋਰੇ ਨੂੰ ਗੋਰਾ ਉਹ ਬੰਦਾ ਉਹਦੀ ਬੈਕਗ੍ਰਾਉਂਡ ਦਸੀਏ ਇਹ ਦਿੱਲੀ ਪੁਲਿਸ ਨੇ ਇੱਕ ਪਹਿਲਵਾਨ ਫਰੀਦਕੋਟ ਕਾਂਗਰਸ ਨੇਤਾ ਦੀ ਹਤਿਆ ਕੀਤੀ ਸੀ ਇਹਦੇ ਖਿਲਾਫ ਕਰੀਬ-ਕਰੀਬ 16 ਪਰਚੇ ਨੇ ਹਿੰਸ ਕ੍ਰਾਈਮ ਦੇ ਡਕੈਤੀ ਮਰਡਰਸ ਦੇ ਉਸ ਕੇਸ ਦੇ ਵਿੱਚ ਇਹ ਹਾਰਪੁਰ ਜੇਲ੍ਹ ਦੇ ਵਿੱਚ ਬੰਦ ਸੀ ਇਹਨਾਂ ਦੀ ਆਪਸੀ ਦੋਨਾਂ ਦੀ ਉੱਥੇ ਦੁਸ਼ਮਣੀ ਸੀ ਉਸ ਦੁਸ਼ਮਣੀ ਤਹਿਤ ਰਾਹੁਲ ਰੌਲੇ ਨੇ ਉਹਨੂੰ ਗੋਰੀ ਨੂੰ ਉਹਦੇ ਜਾਨਲੇਵਾ ਹਮਲਾ ਕੀਤਾ ਜਿਹਦੇ ਤਹਿਤ ਇਹਦੇ ਪਰਚਾ ਦਰਜ ਹੋਇਆ ਉਸ ਪਰਚੇ ਜੇਲ ਸੁਪਰਡੈਂਟ ਦੇ ਬਿਆਨਾਂ ਦੇ ਆਧਾਰ ਤੇ ਸਟੇਟਮੈਂਟ ਦੇ ਆਧਾਰ ਤੇ ਜਿਹੜਾ ਪਰਚਾ ਦਰਜ ਹੋਇਆ ਸੀ ਉਸ ਪਰਚੇ 'ਚ ਇਹ ਰੌਹਲ ਵਾਲਾ ਦੋਸ਼ੀ ਸੀ ਜਦੋਂ ਇਹ ਮਈ 2024 'ਚ ਹੁਣ ਜਮਾਨ ਤੋਂ ਬਾਹਰ ਆਇਆ ਬਾਹਰ ਆ ਕੇ ਇਹਨੇ ਉਸ ਬੋਰੀ ਉਸ ਤੋਂ ਗੋਰੀ ਤੋਂ ਡਰਦੇ ਹੋਏ ਪਲੱਸ ਉਹਨਾਂ ਦੇ ਹੋਰ ਜਿਹੜੇ ਮੈਂਬਰ ਆ ਤਾਂ ਕਿ ਇਹਦਾ ਨੁਕਸਾਨ ਨਾ ਕਰ ਦੇਣ ਬਾਹਰ ਉਸ ਗੈਂਗ ਦੇ ਇਹਨੇ ਆਪਣੇ ਵੈਪਨ ਜਿਹੜੇ ਐਮਪੀ ਤੋਂ ਲਿਆਉਣ ਦੇ ਸਿਸਟਮ ਦੇ ਨਾਲ ਆਪਣਾ ਗੈਂਗ ਆ ਜਿਹੜਾ ਮੁੜ ਸਾਬਤ ਕੀਤਾ ਜਿਹਦੇ 6 ਹੋਰ ਮੈਂਬਰ ਸੀ ਉਹ 6 ਮੈਂਬਰ ਆ ਜਿਹੜੇ ਉਹ ਵੀ ਵੱਖ-ਵੱਖ ਕ੍ਰਿਮੀਨਲ ਕੇਸਾਂ ਜੇ ਇਨਵੋਲਵ ਸੀ ਆਪਦੀ ਗੈਂਗ ਤਿਆਰ ਕਰਕੇ ਉਹਨਾਂ ਤੋਂ ਨੰਬਰ 1 ਆਪਣੀ ਪ੍ਰੋਟੈਕਸ਼ਨ ਲਈ ਨੰਬਰ 2 ਉਸ ਗੈਂਗ ਦੇ ਮੈਂਬਰਾਂ ਨੂੰ ਬਦਲਾ ਲੈਣ ਦੀ ਨੀਅਤ ਨਾਲ ਮਾਰਨ ਦੇ ਲਈ ਇਹਨੇ ਇੱਕ ਗੈਂਗ ਸਟੈਬਲਿਸ਼ ਕੀਤਾ ਸੀ ਉਹ ਗੈਂਗ ਨੂੰ ਸਾਡੇ ਅਧਿਕਾਰੀਆਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਉਹਨਾਂ ਨੇ ਇਸ ਗੈਂਗ ਦੇ ਸਾਰੇ ਮੈਂਬਰ ਹੋਟਲ ਰੂਪਾ ਜਿਹੜਾ ਕਿ ਹਾਲ ਗੇਟ ਦੇ ਨੇੜੇ ਆ ਉਥੋਂ ਕਾਬੂ ਕਰਕੇ ਇਹਨਾਂ ਤੋਂ ਤਿੰਨ ਵੈਪਨ ਰਿਕਵਰ ਕਰਾਏ ਨੇ ਤੇ ਇਸ ਗੈਂਗ ਨੂੰ ਜਿਹੜਾ ਨਸ਼ਟ ਕੀਤਾ ਇਸ ਤਰ੍ਹਾਂ ਇੱਕ ਜਿਹੜੀ ਹੋਰ ਸੰਭਾਵਿਤ ਲੜਾਈ ਜਾਂ ਸੰਭਾਵਿਤ ਗੈਂਗਵਾਰ ਦੇ ਹੋਣ ਕਰਕੇ ਨੁਕਸਾਨ ਹੋਣ ਵਾਲਾ ਸੀ ਉਹ ਤੋਂ ਬਚਾ ਹੋਇਆ ਇਹ ਜਿਹੜੇ ਸੱਤੇ ਦੇ ਸੱਤੇ ਬੰਦੇ ਆ ਜਿਹੜੇ ਇਹ ਪੁਲਿਸ ਨੇ ਅੱਜ ਗ੍ਰਿਫਤਾਰ ਕੀਤੇ ਨੇ ਤੇ ਇਹਨਾਂ ਤੋਂ ਰਿਕਵਰੀ ਕੀਤੀ ਹੈ ਗੈਂਗ ਦਾ ਨਾਮ ਕੀ ਹੈ ਜੀ ਕਿਹੜੇ ਗੈਂਗ ਦੇ ਬੰਦੇ ਨੇ ਇਹ ਰਾਹੁਲ ਰੌਲਾ ਗੈਂਗ ਆ ਜੀ ਰਾਹੁਲ ਰੌਲਾ ਇਹ ਤੇ ਡਕੈਤੀ ਦੇ ਤੇ ਹੋਰ ਹੀਨਰ ਕ੍ਰਾਈਮ ਦੇ ਇਹਦੇ ਵੀ ਕਾਫੀ ਪਰਚੇ ਦਰਜ ਨੇ 12 12 ਪਰਚੇ ਦਰਜ ਨੇ ਜਿਨ੍ਹਾਂ ਦੇ ਵਿੱਚ ਮਰਡਰ ਵੀ ਆ ਡਕੈਤੀ ਵੀ ਆ ਸਨੇਚਿੰਗਸ ਵੀ ਆ ਕਈ ਤਰ੍ਹਾਂ ਦੇ ਪਰਚੇ ਦਰਜ ਆ ਹੀਨਰ ਕ੍ਰਾਈਮ ਦੇ ਨੇ ਸਾਰੇ ਇਹ 8 ਸਾਲ ਲਗਾਤਾਰ ਜੇਲ੍ਹ ਲੈ ਕੇ ਇਹ ਹੁਣੇ ਮਈ ਦੇ ਵਿੱਚ ਹੀ ਆਲੇ ਬਾਹਰ ਆਇਆ ਸੀਗਾ ਬਾਹਰ ਆ ਕੇ ਨੇ ਆਪਦੇ ਗੈਂਗ ਨੂੰ ਰੀਸਟੈਬਲਿਸ਼ ਕਰਕੇ ਆਪਣੀ ਜਿਹੜੀ ਉਹੀ ਆਦਤਾਂ ਤੇ ਉਹੀ ਕੰਮ ਮਤਾਬਕ ਇਹਨੇ ਕ੍ਰਾਈਮ ਕਰਨ ਦੀ ਯੋਜਨਾ ਬਣਾਈ ਸੀ ਸਰ ਤੁਸੀਂ ਕਹਿ ਰਹੇ ਹੋ ਕਿ ਇਹ ਗੈਂਗਵਾੜ ਹੁਣ ਦੀ ਸੰਭਾਵਨਾ ਸੀ ਇਹਨਾਂ ਦਾ ਟਾਰਗੇਟ ਕੌਣ ਸੀ ਜਿਹਦੇ ਨਾਲ ਇਹਨਾਂ ਦਾ ਗੈਂਗਵਾੜ ਹੋ ਸਕਦਾ ਇਹਨਾਂ ਦੇ ਟਾਰਗੇਟ 골ਡੀ ਬਰਾਡ ਜਿਹੜੇ ਗੈਂਗ ਦੇ ਆ ਉਹਨਾਂ ਦੇ ਮੈਂਬਰ ਜਿਨ੍ਹਾਂ ਤੋਂ ਇਹਨੂੰ ਖਤਰਾ ਵੀ ਸੀ ਕਿਉਂਕਿ ਇਹਨਾਂ ਨੇ ਜੇਲ੍ਹ ਚ ਉਹਦੇ ਅਟੈਕ ਕੀਤਾ ਸੀ ਹੁਣੇ ਬੇਲ ਆਊਟ ਹੋ ਕੇ ਆ ਗਿਆ ਸੀ ਉਹਨਾਂ ਨੇ ਬਦਲਾ ਲੈ ਕੇ ਇਹਨਾਂ ਤੇ ਵੀ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਇਹਨੂੰ ਖਦਸ਼ਾ ਸੀਗਾ ਪਲਾਸੀ ਨੇ ਆਪਣੇ ਜਿਹੜੇ ਹੋਰ ਕੁਸ਼ ਕਰਾਈ ਮਾ ਜਿਹੜੇ ਰੂਟੀਨ ਦੇ ਵਿੱਚ ਜਿਹੜੇ ਪਹਿਲਾਂ ਇਹ ਕਰਦਾ ਰਿਹਾਗਾ ਉਸ ਤਰ੍ਹਾਂ ਦੇ ਕਰਾਈ ਮੈਨੂੰ ਅੰਜਾਮ ਦੇਣ ਦਾ ਖਦਸ਼ਾ ਸੀ ਹੋਟਲ ਦੇ ਵਿੱਚ ਬੈਠੇ ਸੀ ਹੋਟਲ ਦੇ ਵਿੱਚ ਬਹਿ ਕੇ ਇਹ ਆਪਣੀ ਪਲੈਨਿੰਗ ਕਰ ਰਹੇ ਸੀ ਉਸ ਪਲੈਨਿੰਗ ਕਰਦਿਆਂ ਨੂੰ ਇਹਨਾਂ ਨੂੰ ਮੌਕੇ ਤੋਂ ਉਥੋਂ ਕਾਬੂ ਕਰਕੇ ਇਹਨਾਂ ਤੋਂ ਵੈਪਨ ਜਿਹੜੇ ਰਿਕਵਰ ਹੋਏ ਇਹ ਤਾਂ ਪੁਰਾਣੇ ਪੁਰਾਣੇ ਹੈਗੇ ਨੇ ਜੀ ਇਹਨਾਂ ਦੇ ਜਦੋਂ ਤੋਂ 12 ਪਰਚੇ ਦਰਜ ਆ ਵੱਖ-ਵੱਖ ਜੀਲਾਂ ਦੇ ਵਿੱਚ ਰਹੇ ਨੇ ਉਦੋਂ ਤੋਂ ਇਹਦੇ ਪੁਰਾਣੇ ਆ ਕੁਝ ਇਹ ਦੜਾ ਸਟਾ ਗੈਂਬਲਿੰਗ ਜਾਂ ਹੋਰ ਛੋਟੇ ਲੈ ਕੇ ਤੋਂ ਮਰਡਰ ਮਰਡਰ ਤੇ ਡਕੈਤੀ ਤੱਕ ਦੇ ਕ੍ਰਾਈਮਾਂ ਜਨਰਲ ਨੇ ਸਨੇਚਿੰਗਸ ਬਹੁਤ ਆ ਇਹ ਲਗਾਤਾਰ ਕਾਫੀ ਸਮੇਂ ਦਾ ਹੈਗਾ 8 ਸਾਲ ਤੈਨੂੰ ਜੇਲ੍ਹ ਚ ਹੋਗੇ 8 ਸਾਲ ਜਿਹੜੇ ਕੇਸ ਨੂੰ ਜੇਲ੍ਹ ਚ ਹੋਗੇ ਉਹਦੇ ਪਿੱਛੋਂ ਕਿੰਨਾ ਸਮਾਂ ਹੈਗਾ ਤੁਸੀਂ ਅੰਦਾਜ਼ਾ ਲਾ ਸਕਦੇ ਸਰ ਰਹਿਮਤ ਆ ਤੇ ਸਮਝਾ ਰਹੇ ਕਿੰਨੇ ਵੈਪਨ ਜਿਹੜੇ ਕਿਥੋਂ ਖਿਲਿਆ ਇਹ ਅਮਰਸਰ ਦੇ ਹੀ ਗੇਟਗੀਮਾ ਥਾਣੇ ਦਾ ਰਹਿਣ ਵਾਲਾ ਹੈਗਾ ਰਾਹੁਲ ਰੋਲਾ ਵੈਪਨ ਜਿਹੜੇ ਕਿਥੋਂ ਆਉਂਦੇ ਨੇ ਵੈਪਨ ਇਹਨੇ ਮਹਾਰਾਸ਼ਟਰ ਸੌਰੀ ਐਮਪੀ ਦੇ ਵਿੱਚੋਂ ਅੰਦਰ ਤੋਂ ਲੈ ਕੇ ਆਏ ਸੀ ਸਰ ਮੋਸਟਲੀ ਜੇ ਪ੍ਰੋਪਰਲ ਲੈਂਡ ਵਾਸਤੇ ਤਮਖਾਂ ਦੇਨੇ ਕਿਸੇ ਨੂੰ ਜਾਂ ਕਿਸੇ ਦੇ ਕੋਲੋਂ ਪ੍ਰੋਫੀ ਮੰਗਦੇ ਉਸ ਤਰ੍ਹਾਂ ਦਾ ਵੀ ਕਮਾਂਡਰ سامنے ਆਇਆ ਇਹ ਇਹ ਬਿਜ਼ਨਸਮੈਨਾਂ ਤੋਂ ਜਾਂ ਹੋਰ ਸਾਰਿਆਂ ਤੋਂ ਅਜਿਹੀ ਆਪਦੀ ਇੱਕ ਤਰ੍ਹਾਂ ਦੀ ਆਪਦੀ ਧੌਂਸ ਦੇ ਵਿੱਚ ਆਪਦੀ ਗੈਂਗ ਦੀ ਧੌਂਸ ਦੇ ਵਿੱਚ ਇਹ ਹਰ ਤਰ੍ਹਾਂ ਦੇ ਕ੍ਰਾਈਮ ਇਹਨੇ ਕੀਤੇ ਨੇ ਸਭ ਸੱਤੋਂ ਕੜੇ ਕੜੇ ਜ਼ਿਲ੍ਹਿਆਂ ਤੋਂ ਹਾਂਜੀ ਸੱਤੋਂ ਜਿਹੜੇ ਕੜੇ ਕੜੇ ਜ਼ਿਲ੍ਹਿਆਂ ਦੇ ਸੱਤ ਸੱਤੋ ਜਿਹੜੇ ਆ ਸਾਰੇ ਇੱਥੋਂ ਦੇ ਨੇ ਅੰਮ੍ਰਿਤਸਰ ਦੇ ਨੇ ਕਰਨ ਏਲੀਅਸ ਟਿੱਡਾ ਗੇਟ ਹੈ ਕੀਮਾ ਲੱਗੇਦਾ ਹੀ ਆ ਸੁਖਦੀਪ ਵੀ ਥਾਣੇ ਇਸਲਾਮਾਬਾਦ ਦੇ ਪਰਚੇ ਦਰਜ ਨੇ ਅਬੇ ਸ਼ਰਮਾ ਇਹ ਵੀ ਇਸਲਾਮਾਬਾਦ ਥਾਣੇ ਦਾ ਇੱਕ ਰਾਗਵਾ ਉਹ ਵੀ ਇਸਲਾਮਾਬਾਦ ਥਾਣੇ ਦਾ ਤੇ ਇੱਕ ਰਮੇਸ਼ ਹੈ ਉਹ ਵੀ ਗੇਟ ਕੀਵਾ ਦਾ ਹੈ ਸਰ ਇਹ ਗੁਰਲਾਲ ਦੇ ਸਾਥੀ ਸੀ ਜਿਹੜਾ ਜਿੱਤਾਂ ਕਤਲ ਕੀਤਾ ਕਰੀ ਪਿੰਕਪੁਰ ਦੇ ਨਿਸ਼ਾਨਾ ਸੀ ਇਹ ਗੁਰਲਾਲ ਦੇ ਸਾਥੀ ਜੀ ਗੁਰਲਾਲ ਗੁਰਲਾਲ ਬਰਾੜ ਜੀ ਗੁਰਲਾਲ ਬਰਾੜ ਹਾਂਜੀ ਗੋਲਦੀ ਪ੍ਰਾਰਥ ਉਹਦਾ ਉਹਦਾ ਜੀਜਾ ਹੀ ਹੈ ਨਾ ਉਹ ਗੋਰਾ ਜਿਹੜਾ ਗੋਰਾ ਹੈ 골ਡੀ ਬ੍ਰੈਡ ਦਾ ਜੀਜਾ ਉਹਦਾ ਸਗਾ ਜੀਜਾ ਉਹਨਾਂ ਨੇ ਰਲ ਕੇ ਕ੍ਰਾਈਮ ਕਮਿਟ ਕੀਤਾ ਸੀ ਗੁਰਲਾਲ ਪਹਿਲਵਾਨ ਗੁਰਲਾਲ ਪਹਿਲਵਾਨ ਦਾ ਜਿਹੜਾ ਕ੍ਰਾਈਮ ਉਹਨਾਂ ਨੇ ਕਮਿਟ ਕੀਤਾ ਸੀ ਉਹਦੇ ਜਿਹਨਾਂ ਨੂੰ ਦਿੱਲੀ ਪੁਲਿਸ ਨੇ ਫੜਿਆ ਸੀ ਇਹਦੇ ਓਵਰ ਆਲ ਇਹਦੇ ਆਲਮੋਸਟ ਵੱਖ-ਵੱਖ ਏਜੰਸੀਆਂ ਕੋਲੇ ਇਵਨ ਦਿੱਲੀ ਦੀਆਂ ਏਜੰਸੀਆਂ ਤੱਕ ਦੇ ਇਹਨਾਂ ਦੇ ਮੁਕਦਮੇ ਦਰਜ ਹੋਏ ਬਨੇ ਰਾਹੁਲ ਲੜਾ ਕੁੱਝ ਦੀਆਂ ਏਜੰਸੀਆਂ ਕੋਲ ਦੇ ਤੱਕ ਰਾਹੁਲ ਲੜਾ ਦਿੱਲੀ ਦੀਆਂ ਏਜੰਸੀਆਂ ਨੂੰ ਇਵਨ ਆਬਸੀਡੈਂਸ ਜਿਸ ਮੈਂ ਉਹ ਹੀ ਦਸੀ ਆ ਇਹਨਾਂ ਦੇ ਆਪਸ ਵਿੱਚ ਇਕੱਠੇ ਜੇਲ੍ਹ ਦੇ ਵਿੱਚ ਹੁਸ਼ਾਰਪੁਰ ਇਕੱਠੇ ਹੋਏ ਉੱਥੇ ਕਿਸੇ ਕਾਰਨ ਕਰਕੇ ਲੜਾਈ ਹੋਈ ਉਸ ਲੜਾਈ ਦੇ ਤਹਿਤ ਇਹਨਾਂ ਨੇ ਜਿਹੜਾ ਗੋਰੇ ਨੂੰ ਜਿਹੜਾ ਨੁਕਸਾਨ ਪਹੁੰਚਾਇਆ ਤੇ ਮੁਕਦਮਾ ਦਰਜ ਹੋਇਆ ਉਹ ਆਬਸੀਡੈਂਸ ਦਾ ਕਾਰ ਨਹੀਂ ਬਣ ਗਿਆ ਨਾ ਗੁਰਲਾਲ ਦਾ ਕਤਲ ਦੇ ਵਿੱਚ ਦਰਜ ਹੈਗਾ ਹਾਂਜੀ ਗੁਰਲਾਲ ਦਾ ਘਰਤੇ ਤੇ ਦਰਜ ਹੈਗਾ ਉਹ ਗੋਰੇ ਤੇ ਦਰਜਾ ਜੀ ਗੋਰੇ ਤੇ ਦਰਜ ਤੇ ਸਰ ਇਹ ਲਾਰੈਂਸ ਦੇ ਉਹ ਆਪਰਪੋਜ਼ਿਟ ਚਾਰਜ ਸੀ ਕਿ ਲਾਰੈਂਸ ਨਾਲ ਚਾਰਜ ਹੈ ਲੋ ਲੌਰੈਂਸ ਦਾ ਜਿਗਰ ਨਹੀਂ ਆਇਆ 골ਡੀ ਬਰਾਡ ਦਾ ਹੈਗਾ ਲੌਰੈਂਸ ਉਸੇ ਦਾ ਹੀ ਭਾਵੇਂ ਹੈਗਾ 파ਟ ਹੈਗਾ ਬਟ ਅਦਰਵਾਈਜ਼ ਇਹਦਾ ਉਹਦੇ ਨਾਲ ਡਾਇਰੈਕਟਲੀ ਲੌਰੈਂਸ ਦੇ ਨਾਲ ਇਹਦਾ ਕੋਈ تعلق ਨਹੀਂ ਤੇ 골ਡੀ ਬਰਾਡ ਤੋਂ ਹੀ ਸ਼ੁਰੂ ਹੋਗੇ ਉਸਦੇ ਬੰਦਿਆਂ ਨਾਲ ਇਹਦੀ ਗੈਂਗ ਵਾਸ ਸਰ ਕਿਦਾਂ ਜੀਨ ਤੋਂ ਆਇਆ ਕਿ ਉਹਦੇ ਆ ਕੀ ਜੇਸ਼ ਨਾਲ ਵੀ ਕੋਈ ਕਨੈਕਸ਼ਨ ਨਿਕਲਣੇ ਹੋ ਜਾਂਚ ਤੋਂ ਹੈ ਜਾਂਚ ਹਾਂਜੀ ਹੋਵੇਗੀ ਉਹ ਸਾਰੇ ਜਿਹੜੀ ਇਹਦੇ ਲਿੰਕਸ ਆ ਜਿਹੜੇ ਐਕਸਪਲੋਰ ਕਰਾਂਗੇ 8 ਸਾਲ ਲੈ ਕੇ ਨੇ ਕੀ ਕੀ ਕੀਤਾ ਜਿਵੇਂ ਕੀਤਾ ਸਾਰੀ ਇਨਵੈਸਟੀਗੇਸ਼ਨ ਦਾ 파ਟਾ ਸੋਦਾ ਇਹ 25 ਤੋਂ 30 ਸਾਲ ਦੇ ਜੀ ਨੋਰਮਲ ਸਰੇਖ ਸ਼ੂਇਤ ਮਲਿਕ ਨੂੰ ਇਸ ਤੋਂ ਹਟ ਗਿਆ ਜੀ ਧਮਕੀਆਂ ਸੀ ਸਾਸਨ ਨੇ ਰਾਜ ਸਭਾ ਲਈ ਪੁਲਿਸ ਨੇ ਪਕੜਿਆ ਵੀ ਸੀ ਤੇ ਉਹਨਾਂ ਨੂੰ। ਕੀ ਐਸੇ ਸਾਹਮਣੇ ਆਈ ਜੀ ਇਨਵੈਸਟੀਗੇਸ਼ਨ ਦੇ ਵਿੱਚ ਵੀ ਕਿਹਾ ਉਹ ਵਾਕੇ ਕੈਰੈਕਟਰ ਸੀਗਾ ਤੇ ਇਸ ਤਰ੍ਹਾਂ ਧਮਕੀਆਂ ਉਹ ਕਿਸ ਮਕਸਦ ਨਾਲ ਧਮਕੀ ਦਿੱਤੀ ਸੀ ਉਹ ਉਹ ਹੁਣ ਤੱਕ ਦੀ ਜਿਹੜੀ ਸਾਡੀ ਇਹ ਪੜਤਾਲ ਆ ਇਨਵੈਸਟੀਗੇਸ਼ਨ ਆ ਉਦੋਂ ਉਹ ਗੈਂਗਸਟਰ ਹੋਣਾ ਨਹੀਂ ਪਾਇਆ ਗਿਆ। ਉਹ ਇੱਕ ਆਮ ਬੰਦਾ ਸੀ ਉਹਦਾ ਕਿਸੇ ਕਾਰਨ ਕਰਕੇ ਕੋਈ ਮੈਡੀਕਲ ਪੇਸ਼ੈਂਟ ਦੇ ਕਰਕੇ ਇਹਨਾਂ ਦਾ ਕੋਈ ਬੰਦਾ ਸੀ ਮਿਸਟਰ ਗੌਰਵ ਉਹਦੇ ਨਾਲ ਦੂਦੂ ਮੈਂ ਮੈਂ ਹੋ ਗਈ ਹੀ ਵਾਸ ਇਨ ਡਰੰਕਰ ਸਟੇਜ ਉਹਨੇ ਥੋੜਾ ਜਿਹਾ ਜਦੋਂ ਉਹ ਸ਼ਵੇਤ ਮਾਲਿਕ ਜੀ ਦਾ ਨਾਮ ਲਿਆ ਤਾਂ ਉਹਨੇ ਉਲਟਾ ਉਹਨੇ ਉਹਨਾਂ ਦੇ ਨਾਮ ਨੂੰ ਲੈ ਕੇ ਕੁਝ ਆਪਸ਼ਬਦ ਬੋਲਤੇ ਉਹ ਸਭ ਸ਼ਬਦ ਬੋਲੇ ਆ ਉਹਦਾ ਕੋਈ ਗੈਂਗਸਟਰ ਦਾ ਬੈਕਗ੍ਰਾਉਂਡ ਨਹੀਂ ਹੈ ਉਹਦੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਫੇਰ ਵੀ ਇਸ ਸਬੰਧ ਦੇ ਵਿੱਚ ਜਦੋਂ ਵੀ ਉਹਨਾਂ ਵੱਲੋਂ ਸਾਨੂੰ ਕੋਈ ਇਨ ਰਾਈਟਿੰਗ ਜਿਹੜੀ ਕੰਪਲੇਂਟ ਦਰਜ ਹੋਵੇਗੀ ਉਹਦੇ ਆਧਾਰ ਤੇ ਅਸੀਂ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਕਰਕੇ ਜੋ ਵੀ ਹੋਵੇ ਉਹਦੇ ਤਹਿ ਤੱਕ ਪਹੁੰਚਾਂਗੇ ਐਜ਼ ਆਫ ਨਾਓ ਉਹ ਨਾ ਕੋਈ ਦੀ ਬੈਕਗ੍ਰਾਉਂਡ ਗੈਂਗਸਟਰ ਦੀ ਆ ਨਾ ਕੋਈ ਕ੍ਰਿਮੀਨਲ ਦੀ ਆ ਉਹ ਕੋਵਿੰਦਰ ਰਿਲੀਜ਼ ਕਰਤਾ ਗਿਆ ਸੀ ਉਹ ਪ੍ਰੀਵੈਂਟਿਵ ਐਕਸ਼ਨ ਚ ਅਸੀਂ ਰੱਖਿਆ ਵਾ ਅਸੀਂ ਸਾਡੇ ਕੋਲ ਆ ਕਿ ਗੈਂਗਬੋਧ ਕੀ ਕਹਿੰਦਾ ਦੂਸਰਾ ਕਹਿੰਦਾ ਕਿ ਕੌਣ ਸੀ ਜਿਹੜੇ ਬੰਦੇ ਸੀ ਜਲਦੀ ਆਓ ਜੀ ਜਿਹੜਾ ਕਾਚਾ ਆਇਆ ਸੀ ਜੀ ਇਹੋ ਕਰਦੇ ਉਹ ਕਿਹੜੇ ਗੈਂਗਰ ਮਦਦ ਜਿਹਨੂੰ ਡਾਕੜ ਕਰਦਾ ਗੋਰਾ ਗੋਰਾ ਭਾਉ 골ਡੀ ਬ੍ਰਾਂਡ ਤੇ ਇਹਨਾਂ ਦੇ ਜਿੰਨੇ ਵੀ ਬੰਦੇ ਨੇ ਇਹਨਾਂ ਦੇ ਕੋਈ ਹੋਰ ਨੇ ਉਹ ਸਾਰੇ ਜਿਹੜੇ ਉਹ ਉਹਨਾਂ ਦੇ ਨਾਲ ਹੀ ਇਹਨਾਂ ਦਾ ਹੈਗਾ ਨਾ ਇਸ਼ੂ ਗੋਰਾ ਭਾਉ ਏਲੀਅਸ ਪਲੱਸ 골ਡੀ ਬ੍ਰਾਂਡ ਗੋਰਾ ਇਸ ਟਾਈਮ ਕਿੱਥੇ ਗੋਰਾ ਕਿੱਥੇ ਹੈ ਗੋਰਾ ਜੇਲ੍ਹ ਚਾ ਜੀ ਬਠਿੰਡਾ ਜੇਲ੍ਹ ਚਾ ਸਰ ਉਸੇ ਬੰਦੇ ਦੇ ਵਿੱਚੋਂ ਹੀ ਆਪਣੇ ਬੰਦੇ ਨਿਕਲ ਕੇ ਤਾਂ ਗੈਂਗ ਬਣਾ ਨੇ ਤਿਆਰ ਕੀਤਾ ਇਹ ਉਹ ਨੇ ਹਾਂ ਜੀ ਉਹਨਾਂ ਦੇ ਉਹਨਾਂ ਉਹਨਾਂ ਦੇ ਹੋਰ ਸਾਥੀ ਆ ਇਹਨੂੰ ਖਤਸ਼ਾ ਸੀ ਵੀ ਕਿਉਂਕਿ ਮੈਂ ਉਹਤੇ ਅਟੈਕ ਕੀਤਾ ਉਹ ਮੈਨੂੰ ਵਾਪਸ ਟਰੈਕ ਕਰਨਗੇ ਆਪਣੇ ਆਪ ਨੂੰ ਡਿਫੈਂਡ ਵੀ ਕਰਨਾ ਸੀ ਇਹਨੇ ਪਲੱਸ ਡੈਫੀਨਟਲੀ ਇਹ ਡਿਫੈਂਡ ਕਰਦੇ ਆ ਕੋਈ ਨੈਸੈਸਿਟੀ ਆ ਤਾਂ ਇਹਨਾਂ ਨੇ ਉਹਨਾਂ ਨੂੰ ਉਹਨਾਂ ਨੂੰ ਨੁਕਸਾਨ ਵੀ ਕਰਨਾ ਸੀ ਨਹੀਂ ਉਹ ਡਿਫਰੈਂਟ ਸੀ ਇਹ ਡਿਫਰੈਂਟ ਹੈ ਉਹ ਡਿਫਰੈਂਟ ਗਏਗਾ ਸਾਡੇ ਕਮਿਸ਼ਨਰ ਅਮਰਸਰ ਦੇ ਸਾਰੇ ਅਧਿਕਾਰੀ ਪੁਲਿਸ ਕਰਮਚਾਰੀ ਬਹੁਤ ਰਲ ਕੇ ਬਹੁਤ ਵਧੀਆ ਚੱਜੇ ਢੰਗ ਨਾਲ ਮਿਹਨਤ ਕਰ ਰਹੇ ਨੇ ਤੇ ਉਹਨਾਂ ਦੇ ਸਦਕਾ ਇਹ ਜਿਹੜੇ ਕਈ ਤਰ੍ਹਾਂ ਦੇ ਜਿਹੜੇ ਪਿਛਲੇ ਸਮੇਂ ਚ ਗੈਂਗ ਜਿਹੜੇ ਆ ਉਹ ਵਸਟ ਕੀਤੇ ਗਏ ਨੇ ਇਸੇ ਤਰ੍ਹਾਂ ਕਾਫੀ ਜੜੀਆਂ ਵੱਡੀਆਂ ਨਸ਼ਿਆਂ ਦੀ ਰਿਕਵਰੀ ਹੋ ਗਈਆਂ ਨੇ ਸਰ ਇਹਨੂੰ ਕਦਸ਼ਾ ਹੀ ਚੀਜ਼ ਆ ਇੱਥੇ ਹਮਲਾ ਕੋਈ ਕਾਲੀ ਫੋਰ ਹੀ ਸੀ ਇਹਨਾਂ ਦੀ ਕੰਨਰਿਕ ਗੱਲ ਚ ਸੀ ਇਹ ਵੀ ਜਾਂਚ ਕਰੋ ਇਹਨੂੰ ਇਹਨੂੰ ਉਹਦੇ ਵੱਲੋਂ ਥ੍ਰੈਟ ਹੋਈ ਸੀ ਥ੍ਰੈਟ ਹੋਈ ਸੀ ਉਸੇ ਥ੍ਰੈਟ ਨੂੰ ਇਹ ਆਪਣੇ ਤਰੀਕੇ ਨਾਲ ਕਵਰ ਅਪ ਕਰਨ ਦੇ ਲਈ ਇਹ ਆ ਵੀ ਤਿਆਰੀ ਕਰ ਰਿਹਾ ਹੈ